ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਅਨਾਰ ਬਾਰੇ, ਯਾਨੀ ਕਿ pomegranate। ਅਸੀਂ ਨਿੱਕੇ ਹੁੰਦਿਆਂ ਤੋਂ ਸੁਣਦੇ ਆ ਰਹੇ ਹਾਂ ਕਿ ਜੇ ਕਿਸੇ ਨੂੰ ਖੂਨ ਦੀ ਕਮੀ ਹੈ ਤਾਂ ਵੱਡੇ ਬਜ਼ੁਰਗ ਕਿਹਾ ਕਰਦੇ ਸਨ ਕਿ ਇਸ ਨੂੰ ਇੱਕ ਅਨਾਰ ਦਿਆ ਕਰੋ, ਅਨਾਰ ਖੂਨ ਬਣਾਉਣ ਵਿੱਚ ਮਦਦ ਕਰਦਾ ਹੈ, ਅਤੇ ਜੋ ਕਿ ਸੱਚ ਹੈ। ਅਨਾਰ ਵਿੱਚ vitamin K, vitamin C, fibre, potassium, magnesium ਭਰਪੂਰ ਮਾਤਰਾ ਵਿੱਚ ਹੁੰਦੇ ਹਨ। ਅਨਾਰ ਨੂੰ ਖੂਨ ਦੀ ਕਮੀ ਪੂਰੀ ਕਰਨ ਲਈ ਇਸ ਲਈ ਨੰਬਰ ਇੱਕ ਮੰਨਿਆ ਜਾਂਦਾ ਹੈ ਕਿਉਂਕਿ ਇਹ ਰਿਚ ਸੋਰਸ ਹੈ ਵਿਟਾਮਿਨ ਸੀ ਦਾ, ਜੋ ਕਿ ਸਾਡੇ ਸਰੀਰ ਨੂੰ ਆਇਰਨ ਅਬਜ਼ੌਰਬ ਕਰਨ ਵਿੱਚ ਮਦਦ ਕਰਦਾ ਹੈ। ਸੋ ਹਰ ਰੋਜ਼ ਅਨਾਰ ਖਾਣ ਨਾਲ ਹੀਮੋਗਲੋਬਿਨ ਲੈਵਲ ਵੱਧਦਾ ਹੈ ਅਤੇ ਅਨੀਮੀਆ ਦੀ ਸਮੱਸਿਆ ਦੂਰ ਹੁੰਦੀ ਹੈ। ਇਸ ਤੋਂ ਇਲਾਵਾ ਅਨਾਰ ਵਿੱਚ ਐਂਟੀਆਕਸੀਡੈਂਟ ਅਤੇ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੁੰਦੀਆਂ ਹਨ। ਐਂਟੀਆਕਸੀਡੈਂਟ ਸਰੀਰ ਵਿੱਚੋਂ ਫ੍ਰੀ ਰੈਡੀਕਲ ਟੌਕਸਿਨਸ ਨੂੰ ਬਾਹਰ ਕੱਢਣ ਵਿੱਚ ਮਦਦ ਕਰਦੇ ਹਨ। ਜਿੰਨੇ ਜ਼ਿਆਦਾ ਟੌਕਸਿਨਸ ਸਰੀਰ ਵਿੱਚ ਹੋਣਗੇ, ਉਨੇ ਜ਼ਿਆਦਾ ਸਰੀਰ ਦੇ ਸੈੱਲ ਡੈਮੇਜ ਹੋਣਗੇ ਅਤੇ ਇਨਫਲੇਮੇਸ਼ਨ ਵਧੇਗੀ, ਇਨਫੈਕਸ਼ਨ ਵਧੇਗੀ ਅਤੇ ਸੋਜਿਸ਼ ਵਧੇਗੀ। ਸੋ ਅਨਾਰ ਰਿਚ ਇਨ ਐਂਟੀਆਕਸੀਡੈਂਟ ਹੋਣ ਕਰਕੇ ਹੈਲਪ ਕਰਦਾ ਆ ਟੌਕਸਿਨਸ ਨੂੰ ਬਾਡੀ ਵਿੱਚੋਂ ਰਿਮੂਵ ਕਰਨ ਲਈ ਅਤੇ ਬਾਡੀ ਨੂੰ ਪ੍ਰੋਟੈਕਟ ਕਰਦਾ ਆ। ਇਹ ਗਠੀਏ ਦੇ ਮਰੀਜ਼ਾਂ ਲਈ ਵੀ ਬਹੁਤ ਲਾਭਕਾਰੀ ਮੰਨਿਆ ਜਾਂਦਾ ਹੈ ਕਿਉਂਕਿ ਇਹਦੇ ਵਿੱਚ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹਨ, ਜੋ ਕਿ ਸੋਜਿਸ਼ ਨੂੰ ਦੂਰ ਕਰਦੀਆਂ ਹਨ। ਅਨਾਰ ਫਰਟੀਲਿਟੀ ਹੈਲਥ ਵਾਸਤੇ ਵੀ ਬਹੁਤ ਗੁਣਕਾਰੀ ਮੰਨਿਆ ਜਾਂਦਾ ਹੈ। ਸੇਮ ਉਸੇ ਤਰ੍ਹਾਂ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੋਣ ਕਰਕੇ ਇਹ ਵਿਮਨ ਦੇ ਰਿਪਰੋਡਕਟਿਵ ਸਿਸਟਮ ਨੂੰ ਫ੍ਰੀ ਰੈਡੀਕਲਸ, ਟੌਕਸਿਨਸ, ਕੋਈ ਸਕਾਰ ਟਿਸ਼ੂ, ਉਹਨਾਂ ਤੋਂ ਦੂਰ ਰੱਖਦਾ ਹੈ। ਕਈ ਲੋਕ ਇਨਸੂਲਿਨ ਰੈਜ਼ਿਸਟੈਂਸ ਦਾ ਸ਼ਿਕਾਰ ਹਨ ਅਤੇ ਅਨਾਰ ਇਨਸੂਲਿਨ ਰੈਜ਼ਿਸਟੈਂਸ ਨੂੰ ਘੱਟ ਕਰਨ ਵਿੱਚ ਵੀ ਲਾਭਦਾਇਕ ਹੈ। ਡਾਈਜੈਸਟਿਵ ਹੈਲਥ ਲਈ ਵੀ ਬੜਾ ਹੀ ਗੁਣਕਾਰੀ ਮੰਨਿਆ ਜਾਂਦਾ ਹੈ। ਸੋ ਅਨਾਰ ਦੇ ਇਹਨਾਂ ਫਾਇਦਿਆਂ ਦਾ ਅਸੀਂ ਲਾਭ ਉਠਾਈਏ।